ਜਿਨ੍ਹਾਂ ਦੇ ਅੱਖਰ ਇਹਨਾਂ ਅੰਦਰ ਵਸ ਗਏ, ਇਹ ਉਹਨਾਂ ਦੇ ਜਵਾਕ ਨੇ। ਇਹ ਜਿਨ੍ਹਾਂ ਦੇ ਸ਼ਬਦ ਸਿੱਖ ਗਏ, ਇਹ ਉਹਨਾਂ ਦੇ ਨੇ, ਇਹ ਉੱਥੇ ਹੀ ਜਾਣਗੇ। ਇਹ ਗੁਰੂ ਦੀ ਧਰਤੀ ਛੱਡਣਗੇ ਜੀ, ਕਿਉਂਕਿ ਇਹਨਾਂ ਅੰਦਰ ਗੁਰੂ ਦਾ ਅੱਖਰ ਨਹੀਂ ਵਸਿਆ, ਇਹਨਾਂ ਅੰਦਰ ਗੁਰੂ ਦਾ ਸ਼ਬਦ ਨਹੀਂ ਵਸਿਆ। ਇਹ ਕਿਉਂ ਸ਼ਹੀਦ ਹੋਣਗੇ? ਇਹ ਕਿਉਂ ਸੇਵਾ ਕਰਨਗੇ? ਸਿੱਖਣਾ ਕੀ ਹੈ ਜੀ? ਇਹੀ ਸਿੱਖਣਾ ਹੈ, ਗੁਰੂ ਦਾ ਅੱਖਰ, ਗੁਰੂ ਦਾ ਸ਼ਬਦ। ਬੰਦਾ ਜਾਨਵਰਾਂ ਨਾਲੋਂ ਸ਼ਬਦਾਂ ਕਰਕੇ ਵੱਖਰਾ ਹੈ। ਜੇ ਰੋਂਦਿਆਂ ਵੀ, ਹੱਸਦਿਆਂ ਵੀ, ਦੁੱਖ ਤੇ ਸੁੱਖ 'ਚ ਵੀ ਸ਼ਬਦ ਆਪਦੇ ਨਹੀਂ ਹਨ, ਭਾਈ ਤੁਸੀਂ ਕੌਣ ਹੋਏ ਫਿਰ? ਆਪਦੇ ਮਾਪਿਆਂ ਨੂੰ ਪੇਰੈਂਟ ਕਹੋ, ਪੜ੍ਹਾਉਣ ਵਾਲੇ ਨੂੰ ਪੜ੍ਹਾ ਉਸਤਾਦ ਨੂੰ ਟੀਚਰ ਕਹੋ, ਤੁਹਾਨੂੰ ਬੰਦੇ ਸਟੂਡੈਂਟ ਕਹਿਣ। ਉਹ ਭਾਈ ਹੋ ਕੀ ਰਿਹਾ ਇਹ? ਜਿਨ੍ਹਾਂ ਦੇ ਸ਼ਬਦ ਹਨ, ਜਿਨ੍ਹਾਂ ਦੇ ਅੱਖਰ ਹਨ, ਰਾਜ ਵੀ ਉਸੇ ਦਾ ਹੈ, ਧਰਮ ਵੀ ਉਸੇ ਦਾ ਹੈ। ਅੰਗਰੇਜ਼ ਉੱਨੀ ਸੌ ਸੰਤਾਲੀ 'ਚ ਗਏ, ਸਾਡੇ ਬੰਦਿਆਂ ਨੇ ਉੱਨੀ ਸੌ ਸੰਤਾਲੀ ਤੋਂ ਬਾਅਦ ਆਪ ਅੰਗਰੇਜ਼ੀ ਦੇ ਸਕੂਲ ਖੋਲ੍ਹੇ, ਆਪਣੇ ਜਵਾਕਾਂ ਨੂੰ ਅੱਡੀਆਂ ਚੁੱਕ ਚੁੱਕ ਕੇ ਅੰਗਰੇਜ਼ਾਂ ਦੇ ਅੱਖਰ ਪੜ੍ਹਾਏ। ਹੁਣ ਕਹਿੰਦੇ ਨੇ ਨਸ਼ੇ ਨਾਲ ਮਰ ਗਏ ਜੀ, ਹੁਣ ਇਹ ਕਹਿੰਦੇ ਸਿੱਖ ਨਹੀਂ ਰਹੇ ਜੀ, ਹੁਣ ਇਹ ਕਹਿੰਦੇ ਬਾਹਰ ਜਾਂਦੇ ਨੇ ਜੀ। ਜੋ ਬੀਜਿਆ ਉਹ ਉੱਗ ਰਿਹਾ ਜੀ। ਉਹ ਤਿਲ ਨਹੀਂ ਭੰਨਾ ਘੱਲ ਹੈ। ਰੱਬ ਕਿਸੇ ਦਾ ਇੱਕ ਧੇਲੇ ਦਾ ਲੇਖਾ ਨਹੀਂ ਰੱਖਦਾ ਤੇ ਸਾਨੂੰ ਲੇਖਾ ਮਿਲ ਰਿਹਾ ਜੀ। ਇਹ ਵਹਿਮ ਨਹੀਂ ਕਰਨਾ ਕਿ ਸਾਡੇ ਜਵਾਕ ਫਲਾਨੀ ਸਰਕਾਰ ਨੇ ਗਾਲ ਤੇ ਫਲਾਣੇ ਨਸ਼ੇੜੀ ਨੇ ਨਸ਼ੇ ਲਾਤੇ। ਮਹਾਰਾਜ, ਆਪਣੇ ਅੰਦਰ ਆਪ ਲੜਾਈ ਗਰੀਬਾਨ ਮੈਂ ਬੱਚੇ ਤੇ ਜ਼ੁਲਮ ਦੋ ਬੰਦੇ ਕਰਦੇ ਦੁਨੀਆ 'ਚ, ਇੱਕ ਉਹਦੇ ਮਾਪੇ, ਇੱਕ ਉਹਦੇ ਸਿੱਖਿਆ ਦਾਤੇ। ਇਹ ਮਨੋਵਿਗਿਆਨ ਕਹਿੰਦਾ, ਮੈਂ ਨਹੀਂ ਕਹਿੰਦਾ। ਬੱਚੇ ਨੂੰ ਅਸੀਸ ਕੈਸੀ ਦੇਣੀ ਹੈ, ਬੱਚੇ ਨੂੰ ਲੋਰੀ ਕੈਸੀ ਦੇਣੀ ਹੈ, ਅਸਲ ਸਿੱਖਿਆ ਇੰਨੀ ਹੀ ਹੈ। ਆ ਜਿੰਨੇ ਬਜ਼ੁਰਗ ਬੈਠੇ ਨੇ, ਤੁਹਾਨੂੰ thank you ਬੇਟਾ ਕਹਿਣਗੇ ਹੁਣੀ। ਕਿਸੇ ਦੇ ਮੂੰਹੋਂ ਅਸੀਸ ਨਹੀਂ ਨਿਕਲਦੀ ਹੈ। ਅਨਪੜ੍ਹ ਬੰਦਿਆਂ ਨੂੰ ਪਿੰਡਾਂ ਜਾ ਕੇ ਮਿਲੋ, ਸ਼ਾਇਦ ਤੁਹਾਨੂੰ ਕੋਈ ਮਾਤਾ ਭੁੱਲੀ ਭਟਕੀ ਕਹਿ ਦੇਵੇ ਕਿ ਜੁਗ ਜੁਗ ਜਿਵੇਂ ਜਵਾਨੀਆਂ ਮਾਣੇ, ਗੁਰੂ ਤੈਨੂੰ ਭਾਗ ਲਾਵੇ। ਆਪ ਦਾ ਅੰਦਾਜ਼ ਨਹੀਂ ਹੈ ਜਿਉਣ ਦਾ, ਤਾਂ ਸਾਡਾ ਆਪਣਾ ਕੀ ਹੈ? ਇਹ ਨੌਕਰੀਆਂ, ਇਹ ਰੁਪਈਏ, ਇਹ ਇਮਾਰਤਾਂ ਅੱਜ ਬਣ ਗਈਆਂ, ਕੱਲ੍ਹ ਢਹਿ ਜਾਣਗੀਆਂ। ਇਹਨਾਂ ਦਾ ਕੀ ਮਾਨਾ ਜੀ? ਸਿੱਖ ਦੇ ਸਿੱਖ ਹੋਣ ਦਾ ਮਾਨਾ ਗੁਰੂ ਨਾਲ ਜੁੜਨ ਦਾ ਮਾਨਾ ਹੈ। ਸਿੱਖਾਂ ਦੀ ਮੁਸ਼ਕਲ ਕੋਈ ਨਹੀਂ ਹੈ ਬਿਨਾਂ ਬਾਣੀ ਨੂੰ ਠੀਕ ਤਰੀਕੇ ਪੜ੍ਹਨ ਤੋਂ। ਦੁਨੀਆ ਦਿਸੇਗੀ ਮੈਨੂੰ ਕਿਵੇਂ ਜੇ ਮੈਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ? ਦੁਨੀਆ ਮੈਨੂੰ ਦੁਨੀਆ ਦੇ ਤਰੀਕੇ ਨਾਲ ਦਿਸੇਗੀ, ਜਿਹੇ ਜਿਹੇ ਅਗਲੇ ਦਿਖਾਉਣਗੇ ਆਸੀਸੇ ਨਾਲ। ਇਹ ਕੋਈ ਜਾਦੂ ਨਹੀਂ ਹੈ। ਜਿਨ੍ਹਾਂ ਨੇ ਬਣਾਇਆ ਉਹ ਕਮਲੇ ਨਹੀਂ ਹਨ, ਜਿਨ੍ਹਾਂ ਨੇ ਚਲਾਇਆ ਉਹ ਕਮਲੇ ਨਹੀਂ ਹਨ, ਜਿਨ੍ਹਾਂ ਨੇ ਸਸਤਾ ਕੀਤਾ ਉਹ ਵੀ ਕਮਲੇ ਨਹੀਂ ਹਨ। ਪੰਜਾਬ ਦੇ ਪਿੰਡਾਂ 'ਚ ਪੀਣ ਵਾਲਾ ਪਾਣੀ ਨਹੀਂ ਹੈ ਨਹਿਰੀ ਅੱਜ ਤੱਕ। ਇਹ ਦਰਿਆਵਾਂ ਦੀ ਧਰਤੀ ਹੈ, ਹਰ ਥਾਂ ਤੇ ਟਾਵਰ ਲੱਗੇ ਨੇ, ਨਹੀਂ ਲੱਗੇ?
ਸਿਖਾਇਆ ਕਿਵੇਂ ਜਾਂਦਾ ਹੈ, ਪਹਿਲਾਂ ਇਹ ਸਿੱਖਣਾ ਹੈ। ਜਮਾਤ ਲਾ ਕੇ ਨਹੀਂ ਸਿਖਾਇਆ ਜਾਂਦਾ। ਜ਼ਿੰਦਗੀ ਜਿਉਣ ਦੇ ਹਰ ਮੋੜ ਤੇ ਦ੍ਰਿਸ਼ ਬਣਾ ਕੇ, ਨਿਸ਼ਾਨ ਲਾ ਕੇ, ਧੁਨਾਂ ਦੇ ਕੇ ਸਿਖਾਇਆ ਜਾਂਦਾ ਬੰਦੇ ਨੂੰ, ਜਿਹੜਾ ਅਸਲੀ ਸਿਖਾਇਆ ਜਾਂਦਾ। ਜਿਹੜਾ ਸਕੂਲ ਨਹੀਂ ਗਿਆ ਉਹ ਸਿੱਖਿਆ ਨਹੀਂ ਹੈ। ਜਿਹੜੇ ਸਕੂਲ ਨਹੀਂ ਪੜ੍ਹਨ ਜਾਂਦੇ ਕੀ ਉਹ ਸਿੱਖੇ ਨਹੀਂ ਹੁੰਦੇ? ਸਾਡੇ ਤੋਂ ਵੱਧ ਸਿੱਖੇ ਹੁੰਦੇ ਆ ਜੀ। ਪਿੰਡਾਂ ਦੇ ਬੰਦਿਆਂ ਨੂੰ ਮਿਲੋ, ਉਹ ਤੁਹਾਨੂੰ ਇੱਕ ਪੰਕਤੀ ਦੇ ਵਿੱਚ ਦੁਨੀਆ ਦੀਆਂ ਵੱਡੀਆਂ ਕਿਤਾਬਾਂ ਦਾ ਗਿਆਨ ਵੰਡ ਦੇਣਗੇ। ਸਾਡੇ ਇੱਕ ਪ੍ਰੋਫੈਸਰ ਨੇ ਪੀ ਐਚ ਡੀ ਕੀਤੀ ਕਿ ਜਦੋਂ ਨਵਾਂ ਜ਼ਮਾਨਾ ਆਇਆ ਲੋਕਾਂ ਤੇ ਕੀ ਅਸਰ ਪਿਆ। ਉਹ ਇੱਕ ਜ਼ਿਮੀਂਦਾਰ ਨੂੰ, ਕਿਸਾਨ ਨੂੰ ਮਿਲਿਆ ਜਿਹੜਾ ਖੇਤ ਵੱਟਾਂ ਪੋਚਦਾ ਸੀ ਕਿ ਨਵੇਂ ਜ਼ਮਾਨੇ ਦਾ ਕੀ ਫਰਕ ਪਿਆ। ਉਹ ਕਹਿੰਦਾ ਜ਼ਮਾਨਾ ਇੰਨੀ ਗੱਲ ਹੈ, ਸਰੀਰ ਸੁਖੀ ਹੋ ਗਏ, ਮਨ ਦੁਖੀ ਹੋ ਗਏ। ਸਾਰੀ ਮਾਡਰਨਿਟੀ ਇੱਕ ਬੰਦੇ ਨੇ ਇੱਕ ਵਾਕ 'ਚ ਬੰਨ੍ਹਤੀ। ਸਾਡੇ ਉੱਤੇ ਪੀ ਐਚ ਡੀ ਕੀਤੀ ਇੱਕ ਮੁੰਡੇ ਨੇ ਬੁੱਧ ਧਰਮ ਤੇ ਗੁਰਮਤਿ ਦੇ ਬਰਾਬਰੀ ਦੇ ਉੱਤੇ। ਸਿੱਧਾ ਪ੍ਰੋਫੈਸਰ ਨੇ ਸਵਾਲ ਪੁੱਛਿਆ ਕਿ ਬੰਦਿਆਂ ਚੋਂ ਦੱਸ ਕਿ ਕੀ ਫਰਕ ਗੁਰੂ ਦੇ ਘਰ ਦਾ ਤੇ ਮਹਾਤਮਾ ਬੁੱਧ ਦਾ। ਉਹਨੇ ਇੱਕ ਲਾਈਨ 'ਚ ਗੱਲ ਮੁਕਾਈ, ਕਹਿੰਦਾ ਬਸ ਇੰਨਾ ਹੀ ਆ ਜੀ, ਮਹਾਤਮਾ ਜੀ ਨੇ ਮੰਗਣ ਲਾਤੇ, ਗੁਰੂ ਨੇ ਵੰਡਣ ਲਾਤੇ।